ਜੀ।
ਜੀ ਬਿਲਕੁਲ।
ਵੀਰੇ ਜੀ, ਮੈਂ Jagmeet singh khappian wali ਪੱਤਰਕਾਰ ਬੋਲਦਾ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਚੜ੍ਹਦੀ ਕਲਾ ਜੀ।
ਹਾਂਜੀ ਬਿਲਕੁਲ ਜੀ।
ਵੀਰੇ ਜੀ, ਮੈਂ ਜਾਣਕਾਰੀ ਲੈਣੀ ਸੀ ਅਸਲ ਵਿੱਚ ਤੁਸੀਂ ਉਹੀ ਵੀਰਾ ਬੋਲਦੇ ਨਾ ਜਿਨ੍ਹਾਂ ਦੀ ਵੀਡੀਓ 'ਚੋਂ ਘੁੰਮ ਰਹੀ ਆ ਸੋਸ਼ਲ ਮੀਡੀਆ ਤੇ?
ਬਿਲਕੁਲ ਬਿਲਕੁਲ ਜੀ, ਨਿਹੰਗ ਸਿੰਘ। ਹਾਂਜੀ।
ਨਿਹੰਗ ਸਿੰਘ, ਹਾਂ, ਉਰਫ ਤੁਹਾਨੂੰ ਭੁੱਟੋ ਵੀ ਕਹਿੰਦੇ ਆ ਜੀ?
ਹਾਂਜੀ ਹਾਂਜੀ ਬਿਲਕੁਲ, ਮੇਰਾ ਨਿੱਕਨੇਮ ਆ।
ਭੁੱਟੋ ਕੈਨੇਡੀਅਨ, ਹੈ ਨਾ?
ਹਾਂਜੀ ਹਾਂਜੀ ਬਿਲਕੁਲ।
ਵੀਰੇ ਜੀ, ਹੋਇਆ ਕੀ ਆ?
ਉਹ ਪਰਿਵਾਰਕ ਮਸਲਾ ਸੀਗਾ ਚਾਰ ਪੰਜ ਸਾਲਾਂ ਤੋਂ, ਮਤਲਬ ਮੇਰੇ ਸੱਟਾਂ ਸੁੱਟਾਂ ਮਾਰਤੀਆਂ ਸੀ ਮੇਰੇ ਮਾਮੇ ਨੇ, ਮਤਲਬ ਵੀ ਮਾਰਨਾ ਵੀ ਮਾਮੇ ਦਾ ਹੀ ਸੀਗਾ ਮੇਨ ਪ੍ਰੋਪਰਟੀ ਦੇ ਮਾਮੇ ਦਾ ਵੀ ਪ੍ਰੋਪਰਟੀ ਲਵਾਂ ਮੈਂ, ਅਤੇ ਵੀ ਉਹਨਾਂ ਨੇ ਮੇਰਾ ਕਤਲ ਕੁਤਲ ਕਰਨਾ ਇੱਥੇ ਘਰ ਦੇ ਨਸ਼ੇ ਨੁਸ਼ੇ 'ਤੇ ਲਾ ਤੇ ਸੀ, ਨਾਲ ਦੇ ਨਸ਼ੇ ਕਰਦੇ ਮੇਰੇ ਤੋਂ, ਮਾਂ ਵੀ ਕਰਦੀ, ਪਿਓ ਵੀ ਕਰਦੇ, ਬਸ ਇੰਨੇ ਕੁ ਮਸਲਾ ਸੀ।
ਹੂੰ
ਅਤੇ ਮੈਂ ਮੇਰੇ ਹੁੰਦਿਆਂ ਵੀ ਉਹਨਾਂ ਦੇ ਗਲਤ ਪਹਿਰੇ ਨਹੀਂ ਹੁੰਦੇ ਸੀ ਜਿਹੜੇ ਵੀ, ਮੈਂ ਫਿਰ ਉਹਨਾਂ ਕਿਵੇਂ ਕਰ ਲੈ ਕਰ ਸਕਦੇ ਇਹਨਾਂ ਚੀਜ਼ਾਂ ਨੂੰ, ਮੇਰੇ ਘਰੇ ਜਾਮ ਖੜਕਾਈ ਜਾਂਦੇ ਰਹਿ ਰਾਸ 'ਤੇ, ਮੈਂ ਰਹਿ ਰਾਸ ਕਰਨੀ ਆ ਅਤੇ ਉਹ ਕੋਈ ਜਾਮ ਖੜਕਾਉਂਦਾ ਚਾਰ ਮੈਂ ਲਫੀਟੜੇ 'ਚ ਬੈਠੇ ਉੱਥੇ, ਅਤੇ ਮੈਂ ਫਿਰ ਉਹਨਾਂ ਨੂੰ ਘੂਰਦਾ, ਅੱਖਾਂ ਕੱਢਦਾ ਉਹਨਾਂ ਨੂੰ।
ਹੂੰ
ਉਹ ਫਿਰ ਉਹ ਫਿਰ ਦੱਸਦੇ ਵੀ ਆਉਂਦੇ ਵੀ ਸਾਨੂੰ ਨਿਹੰਗ ਤੋਂ ਡਰ ਲੱਗਦਾ ਵੀ ਇਹ ਸਾਨੂੰ ਘੂਰਦਾ, ਅਤੇ ਉਹ ਨਸ਼ੇੜੀਆਂ ਦਾ ਹੁੰਦਾ ਹੀ ਕੰਮ, ਫਿਰ ਉਹਨਾਂ ਨੇ ਡਰਨਾ ਹੀ ਆ ਰੱਬ ਵਾਲੇ ਬੰਦੇ ਤੋਂ, ਨਾਮ ਵਾਲੇ ਬੰਦੇ ਤੋਂ, ਬਾਣੀ ਵਾਲੇ ਬੰਦੇ ਤੋਂ, ਬਾਣੇ ਵਾਲੇ ਤੋਂ, ਖਾਸ ਕਰਕੇ ਨਿਹੰਗ ਦਾ।
ਹੂੰ
ਉਹ ਫਿਰ ਬਸ ਆਹੀ ਇੱਕ ਅਣਖ ਦੀ ਗੱਲ ਸੀ, ਅਣਖ ਗੱਲ ਮੇਨ ਅਣਖ ਦੀ ਆ। ਮੇਰੇ 'ਤੇ ਵੀ ਹਮਲਾ ਕੀਤਾ ਸੀ, ਮੇਰੀ ਬਾਂਹ ਤੋੜੀ ਸੀ, ਮੇਰੇ ਸੱਟਾਂ ਬਹੁਤ ਸੀਗੀਆਂ, ਕੇਸ ਪੱਟੇ ਤੇ ਫਿਰ ਆਪਾਂ
ਵੀ ਤੁਸੀਂ ਘਰ ਦੇ ਵਿੱਚ ਜਾਂਦੇ ਹੋ, ਤਿੰਨ ਚਾਰ ਤੁਹਾਡੇ ਨਾਲ ਉਹ ਵੀਡੀਓ 'ਚ ਦਿਸ ਰਹੇ ਨੇ, ਨਾਲ ਨਿਹੰਗ ਸਿੰਘ ਹੁੰਦੇ ਆ ਸ਼ਾਇਦ, ਤੇ ਉਹ ਤੁਹਾਡੇ ਮਾਤਾ ਜੀ ਪਾਣੀ ਪਿਲਾ ਰਹੇ ਹੁੰਦੇ ਸ਼ਾਇਦ, ਉਸ ਤੋਂ ਬਾਅਦ ਤੁਹਾਡੀ ਲੜਾਈ ਹੁੰਦੀ ਆ, ਮੋਟਰਸਾਈਕਲ ਡਿੱਗਦਾ ਹੈ।
ਹਾਂਜੀ ਮੇਰੇ ਹਾਂਜੀ ਹਾਂਜੀ
ਅਸਲ ਦੇ ਵਿੱਚ ਮਾਂ ਪਿਓ ਨੇ ਤਾਂ ਚਲੋ ਬੜਾ ਪਵਿੱਤਰ ਦਰਜਾ ਹੁੰਦਾ, ਤੇ ਇੱਦਾਂ ਕੀ ਕਹਾਣੀ ਵਾਪਰ ਗਈ?
ਕੋਈ ਨਹੀਂ, ਮੈਂ ਮੋਟਰਸਾਈਕਲ ਚਾਹੀਦਾ ਮੈਨੂੰ, ਮੈਂ ਦਿਓ, ਰਿਸ਼ਤੇਦਾਰ ਮੰਗਦੇ ਸੀ ਵੀ ਚੱਲ ਵੀ ਦਿਓ, ਮੁੰਡਾ ਵੀ ਜੋਬ ਕਰਦਾ, ਚਲੋ ਆਉਣਾ ਵੀ ਵੀ ਨਹੀਂ ਕੁਛ ਕਹਿੰਦਾ ਤੁਹਾਨੂੰ। ਉਹ ਮ ਗੱਲ 'ਤੇ ਨਹੀਂ ਆਉਂਦੇ ਕਿਸੇ 'ਤੇ ਵੀ, ਨਾ ਕੋਈ ਹਿੱਸਾ ਦਿੰਦੇ ਸੀ, ਨਾ ਕੋਈ ਹਿੱਸਾ ਪੱਤੀ ਦੇਣਾ, ਨਾ ਕੁਛ। ਇਹ ਹਾਂ ਗੱਲਾਂ ਗੁੱਲਾਂ ਕਰਕੇ ਅਤੇ ਮੈਂ ਕਿਹਾ ਚਲੋ ਕੋਈ ਨਾ ਮੈਂ ਲੈਣ ਆਊਂਗਾ ਫਿਰ, ਮੈਂ ਦੱਸਿਆ ਵੀ, ਪਰ ਮੈਂ ਤਾਂ ਚਾਰ ਪੰਜ ਮਹੀਨੇ ਨਹੀਂ ਗਿਆ। ਉਹ ਫਿਰ ਮੈਨੂੰ ਹੁਣ ਗਰਮੀਆਂ ਕਰਕੇ ਚਾਹੀਦਾ ਸੀ, ਮੈਂ ਜ਼ਰੂਰੀ ਸੀਗਾ, ਮੈਂ ਨਹੀਂ ਸਰਦਾ, ਅਤੇ ਮੈਂ ਕਿਹਾ ਚੱਲ ਮੈਂ ਲੈਣਾ।
ਹਾਂ,
ਫਤਿਹ ਬੁਲਾਈ, ਫਤਿਹ ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ, ਚਲੋ ਮਾਤਾ ਚਾਹ ਬਣਾ, ਪਾਣੀ ਪਿਆ। ਉਹ ਬੁੜੇ ਨੇ ਕੋਈ ਗੱਲ ਤੋਂ ਮੈਂ ਖਿੱਝ ਗਿਆ ਅਤੇ ਗੱਲ ਕਰਕੇ ਦੂਜਾ ਮਿਰਚ ਅੱਖਾਂ ਅੱਖਾਂ 'ਚ ਮਿਰਚਾਂ ਪਾ ਤੀਆਂ ਚੱਕ ਕੇ ਮੇਰੇ,
ਤੇਰੇ? ਅੱਛਾ
ਤੇ ਮੈਂ ਦੋ ਲਾਤੀਆਂ ਬਸ। ਇਹ ਤੋਂ ਬਾਅਦ ਲੜਾਈ ਲੜੂਈ ਇੰਨਾ ਨਹੀਂ ਕੁਛ ਹੋਇਆ ਵੀ ਹਮਲਾ ਕੀਤਾ ਜੀ, ਇਹ ਕੀਤਾ ਉਹ ਕੀਤਾ, ਉਹ ਇਹੋ ਜਿਹਾ ਕੁਛ ਨਹੀਂ ਹੋਇਆ ਹੋਇਆ ਵੀ ਹਮਲਾ ਕਰਨ ਗਿਆ ਸੀ ਮੈਂ ਉਹਨਾਂ ਦਾ ਬੁਲਟ ਲੈਣਾ ਸੀ, ਮੈਂ ਬੁਲਟ ਲੈ ਕੇ ਆਉਣਾ ਸੀ।
ਅੱਛਾ, ਤੁਸੀਂ ਨਾਲ ਜਿਹੜੇ ਮੁੰਡੇ ਲੈ ਕੇ ਫਿਰ ਉਹ
ਉਹਨਾਂ ਮੈਂ ਨਹੀਂ ਗਿਆ ਸੀ, ਉਹਦਾ ਵੀ ਉਹਨਾਂ ਦਾ ਉਹਨਾਂ ਦਾ ਕੋਈ ਵਿਚਾਰਿਆਂ ਦਾ ਕਸੂਰ ਨਹੀਂ, ਉਹਦਾ ਵਿਚਾਰਾ। ਮੈਂ ਕਿਹਾ ਮੇਰੇ ਨਾਲ ਹੀ ਜਾਣਾ, ਕਹਿੰਦੇ ਠੀਕ ਹੈ ਕੋਈ ਨਾ ਆਪਾਂ ਬੁਲਟ ਲੈ ਆਵਾਂਗੇ, ਠੀਕ ਹੈ। ਮੈਂ ਕਿਹਾ ਮੈਂ ਬੁਲਟ ਲੈ ਕੇ ਆਉਣਾ ਘਰੋਂ, ਕਹਿੰਦੇ ਠੀਕ ਹੈ। ਉਹਨਾਂ ਨੂੰ ਤਾਂ ਫਿਰ ਗੱਲ ਦਾ ਉਹਨਾਂ ਦਾ ਨਹੀਂ
ਤੇ ਬੁਲਟ ਤੁਹਾਡੇ ਭਾਈ ਦਾ ਸੀਗਾ?
ਉਹ ਨਹੀਂ ਨਹੀਂ ਘਰ ਦਾ ਹੀ ਹੈਗਾ ਬੁਲਟ, ਭਾਈ ਭੂਈ ਦਾ ਕੀ ਹੁੰਦਾ ਵਿੱਚ, ਘਰ ਦੀ ਚੀਜ਼ ਹੁੰਦੀ, ਘਰ ਦਾ ਹੀ ਹੁੰਦਾ ਵਾ।
ਹਾਂ,
ਇਹ 'ਚ ਕਿਹੜੀ ਗੱਲ ਆ ਵੀ ਜੇ ਮੈਂ ਕੋਈ ਚੀਜ਼ ਲਈ ਵੀ ਮੇਰਾ ਭਰਾ ਨਹੀਂ ਚਲਾ ਸਕਦਾ?
ਓਕੇ।
ਇਹਦਾ ਮਤਲਬ ਹੈਂ ਵੀ ਜੇ ਮੈਂ ਕੋਈ ਚੀਜ਼ ਲਈ ਆ ਤੇ ਭਰਾ ਨਹੀਂ ਚਲਾ ਸਕਦਾ?
ਹੂੰ
ਕੰਪਿਊਟਰ ਪਹਿਲਾਂ ਮੈਂ ਲੈ ਕੇ ਆਇਆ ਸੀ ਘਰ ਦੇ ਵਿੱਚ, ਮੇਰੇ ਭਰਾ ਨੇ ਯੂਜ਼ ਕੀਤਾ, ਉਹ ਉਹਦੀ ਕਮਾਈ ਖਾਂਦਾ ਹਜੇ ਤਾਂ ਹੁਣ ਤੱਕ ਉਹਦੀ ਉਸੇ ਕੰਪਿਊਟਰ ਦੀ ਕਮਾਈ ਖਾਂਦਾ ਉਹ।
ਹੂੰ ਹੂੰ ਹੂੰ
ਹੈਂ ਮੈਂ ਘਰੇ ਕੰਪਿਊਟਰ ਲੈ ਕੇ ਆਇਆ ਸੀ ਆਪਣਾ, ਜਦ ਕਿ ਵੀ ਮੈਨੂੰ ਕੰਪਿਊਟਰ ਚਾਹੀਦਾ ਦੋ ਹਜ਼ਾਰ ਸੱਤ ਦੇ ਵਿੱਚ, ਉਦੋਂ ਹੁੰਦਾ ਵੀ ਨਹੀਂ ਕਿਸੇ ਕੋਲ, ਉਹਨੇ ਮੈਂ ਯੂਜ਼ ਨਹੀਂ ਕੀਤਾ ਬਾਹਲਾ, ਉਹਨੇ ਯੂਜ਼ ਕੀਤਾ, ਉਹਨੇ ਆਪਦਾ ਔਨਲਾਈਨ ਪੈਸਾ ਬਣਾਇਆ ਉਹ ਤੋਂ ਸਾਰਾ।
ਹੂੰ ਹੂੰ ਹੂੰ
ਇਹ ਜ਼ਰੂਰੀ ਥੋੜ੍ਹਾ ਹੁੰਦਾ ਵੀ ਘਰ ਦੇ ਵਿੱਚ ਚੀਜ਼ ਹੈ ਵੀ ਇੱਕ ਜਣਾ ਇੱਕ ਜਣਾ ਵਰਤੂਗਾ, ਉਹ ਵਰਤੂਗਾ, ਨਹੀਂ ਵਰਤੂਗਾ, ਇੱਦਾਂ ਹੁੰਦਾ
ਪਰ ਤੁਹਾਡੇ ਮਾਤਾ ਜੀ ਇਲਜ਼ਾਮ ਲਾ ਰਹੇ ਸੀਗੇ, ਕੁਛ ਇੱਦਾਂ ਦੀ ਗੱਲਾਂ ਕਰ ਰਹੇ ਸੀਗੇ ਕਿ ਉਹਨਾਂ ਨੂੰ ਬਾਹਰ ਭੇਜਿਆ।
ਕੀ ਕਿੱਦਾਂ? ਉਹ ਯਾਰ ਇਹਦਾ ਮਤਲਬ ਬਾਹਰੋਂ ਆ ਕੇ ਬੰਦਾ ਮਤਲਬ ਬਾਹਾਂ ਤੋੜ ਦੋ ਉਹਦੀਆਂ, ਲੱਤਾਂ ਤੋੜ ਦੋ।
ਬੰਦੇ ਸੱਦ ਕੇ ਬਾਹਰੋਂ, ਵੀ ਤੰਬਾਕੂ ਵਾਲੇ ਬੰਦੇ, ਸ਼ਰਾਬ ਵਾਲੇ ਬੰਦੇ ਘਰੇ ਰੱਖੋ, ਇਹ ਕੋਈ ਗੱਲ ਹੈ?
ਹੂੰ ਹੂੰ
ਹੈ ਨਾ, ਇਹ ਕੋਈ ਗੱਲ ਅਸਲਾ ਨਹੀਂ ਹੈਗਾ, ਇਹ ਕੋਈ ਮਤਲਬ ਇਹ ਨਹੀਂ ਕਿ ਬਾਹਰੋਂ ਆ ਗਿਆ ਜੀ, ਉਹ ਗੱਲ ਕੁਝ ਹੋਰ ਆ, ਗੱਲ ਹੈਗੀ ਆ ਬਾਣਕ ਦੀ ਗੱਲ ਆ, ਸਿੱਧੀ ਗੱਲ ਨਸ਼ਿਆਂ ਦੀ ਗੱਲ ਆ। ਮਾਮਾ ਹੜੱਪਣਾ ਚਾਹੁੰਦਾ ਅਤੇ ਮੈਂ ਕਿਹਾ ਮੈਂ ਹਜੇ ਮੇਰਾ ਫੋਰਡ ਛੱਤੀ ਵੀਹ ਉਹਨਾਂ ਦੇ ਮਾਮੇ ਕੋਲ ਖੜ੍ਹਾ ਮੇਰੇ, ਉਹ ਲੈ ਕੇ ਗਿਆ ਹੋਇਆ। ਇਹ ਵੀ ਬੁਲਟ ਕੋਈ ਚਲਾਉਂਦਾ ਸੀ ਮੈਂ ਤਾਂ ਲਿਆਂਦਾ ਵੀ ਤੁਸੀਂ ਹੋਰ ਕਿਹਨੂੰ ਦੇਈ ਫਿਰਦੇ, ਮੈਂ ਮੈਂ ਮਾੜਾ ਫਿਰ।
ਹੂੰ। ਅੱਛਾ, ਤੁਸ ਤੁਸੀਂ ਵੀ ਐਲੀਗੇਸ਼ਨ ਲਾਇਆ ਵੀ ਨਸ਼ੇ ਵੇਚਦੇ ਜਾਂ ਇੱਦਾਂ ਦਾ ਕੁਛ?
ਹਾਂਜੀ,
ਤੁਹਾਡੀ ਮੈਂ ਇੰਟਰਵਿਊ ਸੁਣ ਰਿਹਾ ਸੀ, ਤੁਸੀਂ ਵੀ ਕਹਿ ਰਹੇ ਸੀ ਕੋਈ ਨਸ਼ੇ ਵੇਚਦੇ ਆ ਉਹ ਇੱਦਾਂ।
ਨਸ਼ਾ ਉਹ ਸ਼ਰਾਬ ਸ਼ਰੂਬ ਕੱਢ ਕੁੱਢ ਕੇ ਵੇਚਦੇ ਆ, ਸ਼ਰਾਬ ਵੀ, ਜੋ ਗੋਲੀਆਂ ਗੱਟੇ ਦਾ ਵੀ ਕੰਮ ਕਰਦੇ।
ਹੂੰ।
ਹਾਂ, ਗੋਲੀਆਂ ਗੱਟਿਆਂ ਦਾ ਵੀ, ਗੋਲੀ ਗੱਟੀ ਵੀ ਹੁੰਦੀ ਉਹਨਾਂ ਕੋਲ ਵੇਚਣ ਨੂੰ। ਮਾਮਾ ਕਰਦਾ ਇਹ ਸਮਗਲਰ ਆ ਮਾਮਾ ਪੂਰਾ ਮੇਰਾ, ਮੰਨਿਆ ਪਰ ਮੰਨਿਆ ਉਹ ਟੋਟਲ ਐਨ ਸਪੈਸ਼ਲ ਉਹਦਾ ਘਰ ਆ, ਘਰ ਦੇ ਵਿੱਚ ਬਾਹਰੋਂ ਦੀ ਜਿਵੇਂ ਠੇਕੇ ਵਾਲਿਆਂ ਦੇ ਇੱਕ ਜਾਲੀ ਜਿਹੀ ਨਹੀਂ ਕੱਟੀ ਹੁੰਦੀ ਗੀ ਬਾਰੀ ਦੀ, ਉੱਦਾਂ ਦੀ ਕੱਟੀ ਵੀ ਆ, ਜਾ ਕੇ ਚੈੱਕ ਵੀ ਕਰ ਲਿਓ ਭਲਾ ਜਾ ਕੇ।
ਹਾਂ।
ਅੱਜ ਵੀ ਪਿੰਡ ਦਾ ਪਿੰਡ ਦੱਸ ਦਿੰਦਾ, ਥਾਂ ਦੱਸ ਦਿੰਦਾ ਉਹਨਾਂ ਨੂੰ ਕਿਹੜੇ ਨਾਂ ਨਾਲ ਬਣਾਇਆ ਕੋਈ, ਹਰੇਕ ਬੰਦਾ ਘਰ ਦੱਸ ਦੂਗਾ ਵੀ ਇੱਥੇ ਘਰ ਆ, ਜਾਓ ਆਹ ਜਗ੍ਹਾ 'ਤੇ ਖੇਤਾਂ 'ਚ ਘਰ ਆ।
ਅੱਛਾ, ਮਤਲਬ ਕਿ ਪ੍ਰੋਫੈਸ਼ਨਲ। ਹੂੰ
ਪਈ ਜਾਂਦੀ ਆ ਸਾਹਮਣੇ ਬਾਰੀ ਹੁੰਦੀ, ਬਾਰੀ ਵਿੱਚ ਜਿਵੇਂ ਠੇਕੇ ਵਿੱਚ ਬਾਰੀ ਉਹ ਵਿੰਡੋ ਕੱਟੀ ਹੁੰਦੀ ਹੈ ਜਿਵੇਂ ਨਿੱਕੀ ਜਿਹੀ ਬੋਤਲ ਦੇਣ ਨੂੰ, ਇੱਦਾਂ ਉਹਦੇ ਘਰ ਦੇ ਬਾਰੀ ਦੀ ਬਾਹਰ ਉਹਦੇ ਬੈਠਕ ਦੀ ਉਹ ਕੱਟੀ ਵੀ ਹੈ, ਵੀ ਬੰਦਾ ਬਾਹਰੋਂ ਹੀ ਨਸ਼ਾ ਲੈ ਕੇ ਮੁੜ ਜੇ, ਸਮਗਲਰ ਆ ਉਹ।
ਹੂੰ ਹੂੰ
ਮੈਂ ਰੋਕਦਾ ਫਿਰ, ਉਹ ਜਦੋਂ ਘਰੇ ਆਉਂਦਾ ਮੈਂ ਮੈਂ ਚੜਦਾ ਵੀ ਤੂੰ ਕੀ ਕਰਦਾ ਇੱਥੇ? ਉਹ ਫਿਰ ਮਾਂ ਕਰਾਉਂਦੀ ਮੇਰਾ ਭਰਾ ਮੇਰਾ ਇਹ ਆ ਉਹ ਆ, ਦੂਜਾ ਭਰਾ ਨਹੀਂ ਵੜਦਾ ਸਾਡੇ।
ਹੂੰ ਹੂੰ
ਠੀਕ ਆ, ਅਤੇ ਬਸ ਫਿਰ ਇਹਨਾਂ ਗੱਲਾਂ ਨੂੰ ਲੜਾਈ ਸੀ ਅਤੇ ਫਿਰ ਮੈਂ ਮੇਰੇ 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 ਸੱਟਾਂ ਮਾਰੀਆਂ, ਫਿਰ ਰਿਟੈਲੀਏਸ਼ਨ ਤਾਂ ਥੋੜ੍ਹਾ ਬਹੁਤਾ ਹੁੰਦਾ ਹੀ ਹੈ, ਫਿਰ ਆਪਾਂ ਵੀ ਕੀਤਾ ਮਾੜਾ ਮੋਟਾ, ਮਤਲਬ ਮਾਮੇ ਦੇ ਕੀਤਾ ਸੀਗਾ।
ਹੂੰ
ਇਹਨਾਂ ਦੇ ਨਹੀਂ ਕਹਿਣ ਜੀਅ ਨਹੀਂ ਕਰਦਾ ਸੀਗਾ, ਪਰ ਫਿਰ ਵੀ ਮਾੜਾ ਮੋਟਾ ਯਾਰ ਜਦੋਂ ਮੈਂ ਬੁਲਟ ਲੈਣ ਦੇ ਚੱਕਰ 'ਚ ਮਾੜੀ ਮੋਟੀ ਨੋਕ ਝੋਕ ਹੋਈ ਅਤੇ ਉਹ ਲੜਾਈ ਹੋਈ, ਹੋਰ ਕੁਛ ਨਹੀਂ ਹੋਇਆ। ਕੋਈ ਨਹੀਂ ਇੱਦਾਂ ਕੋਈ ਤੇਜ਼ ਹਥਿਆਰਾਂ ਨਾਲ ਕੋਈ ਇਹ ਕੀਤਾ ਉਹ ਕੀਤਾ, ਮਾੜਾ ਮੋਟਾ ਜਿਵੇਂ ਸ਼ਗਨ ਜਿਹਾ ਹੀ ਕੀਤਾ ਬਸ।
ਹੂੰ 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 ਤੇ ਤੁਹਾਡੇ ਤੇ ਪਰਚਾ ਵੀ ਹੋਇਆ ਫਿਰ?
ਪਤਾ ਨਹੀਂ ਪਰਚਾ ਤਾਂ ਪਤਾ ਨਹੀਂ ਹੋਇਆ ਕਿ ਨਹੀਂ ਆਇਆ।
ਅੱਛਾ, ਮੀਡੀਆ ਦੇ ਵਿੱਚ ਕਾਫੀ ਕਾਫੀ ਚੱਲ ਰਿਹਾ ਸੀ ਨਾ।
ਹਾਂਜੀ ਬਟ ਹਾਂ ਹਾਂਜੀ ਬਟ ਮੈਂ ਪੇਸ਼ ਹੋਣ ਲੱਗਾ, ਹਾਂਜੀ, ਜੋ ਵੀ ਆ ਫੈਸਲਾ ਪੁਲਿਸ ਕਰ ਦਊਗੀ, ਪ੍ਰਸ਼ਾਸਨ ਕਰ ਦਊ ਉਹ, ਕਿਉਂਕਿ ਪਰਿਵਾਰਕ ਮਸਲਾ। ਹਾਂਜੀ, ਉਹ ਮਤਲਬ ਮਤਲਬ ਜਿਹੜੇ ਲੋਕਲ ਲੋਕ
ਤਾਂ ਤੁਹਾਨੂੰ ਸੰਬੰਧਿਤ ਥਾਣਾ ਕਿਹੜਾ ਪੈਂਦਾ?
ਸਾਨੂੰ ਮੱਲਾਂ ਵਾਲਾ ਥਾਣਾ ਪੈਂਦਾ।
ਫਿਰੋਜ਼ਪੁਰ ਦੇ ਲਾਗੇ?
ਹਾਂਜੀ, ਫਿਰੋਜ਼ਪੁਰ, ਜ਼ਿਲ੍ਹਾ ਫਿਰੋਜ਼ਪੁਰ।
ਤੇ ਪਿੰਡ ਕਿਹੜਾ ਰਹਿ ਜਾਂਦਾ ਫਿਰ ਆਪਣੇ ਇੱਥੇ?
ਗੋਗੋਆਣੀ।
ਬੋਗੋਆਣੀ, ਅੱਛਾ ਅੱਛਾ, ਜ਼ਿਲ੍ਹਾ ਫਿਰੋਜ਼ਪੁਰ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਹੋਰ ਕੋਈ ਜਾਣਕਾਰੀ ਹੈ ਤੁਹਾਡੇ ਕੋਲ ਇਹਦੇ ਸੰਬੰਧੀ?
ਨਹੀਂ, ਫਿਲਹਾਲ ਤਾਂ ਮੈਂ ਮਤਲਬ ਆਪਣੇ ਕੋਲ ਫਿਲਹਾਲ ਕੋਈ ਜਾਣਕਾਰੀ ਨਹੀਂ, ਬਸ ਠੀਕ ਆ ਜੋ ਵੀ ਹੈਗਾ।
ਤੁਸੀਂ ਫਿਰ ਘਰਦਿਆਂ ਤੋਂ ਅਲੱਗ ਰਹਿ ਰਹੇ ਹੋ, ਬੇਦਖਲ ਵੀ ਕੀਤਾ ਤੁਹਾਨੂੰ?
ਮੈਨੂੰ ਹਾਂ, ਮੈਂ ਚਾਰਾਂ ਸਾਲਾਂ ਤੋਂ ਲੱਗ ਗਈ, ਮੈਂ ਇੱਦਾਂ ਹੀ ਆ ਬਈ, ਆਈ ਆ ਚੱਕਰ ਵਰਤੇ ਹੋਏ ਸੜਕ, ਇੱਥੇ ਸੌਂਦਾ, ਉੱਥੇ ਸੌਂ ਲਿਆ, ਇੱਥੇ ਸੌਂ ਲਿਆ, ਉੱਥੇ ਸੌਂ ਲਿਆ, ਆਈਂ ਆ।
ਅੱਛਾ, ਕੈਨੇਡਾ ਫਿਰ ਛੱਡਿਆ ਕਾਹਤੋਂ ਸੀਗਾ? ਕਿਸਾਨੀ ਅੰਦੋਲਨ 'ਚ ਹੀ ਛੱਡਿਆ ਸੀ ਤੁਸੀਂ, ਮੈਂ ਸੁਣਿਆ।
ਕਿਵੇਂ?
ਕਿਸਾਨੀ ਅੰਦੋਲਨ 'ਚ ਹੀ ਛੱਡਤਾ ਸੀ ਕੈਨੇਡਾ?
ਨਹੀਂ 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 ਯਾਰ, ਕੈਨੇਡਾ ਦੁਬਈ ਯਾਰ ਇਹ ਤਾਂ ਬਾਕੀ ਉਹੀ ਫਿਰ ਅਫਵਾਹਾਂ ਜਿਹੜੀਆਂ ਕਿ ਗੱਲ ਦਾ ਪਤਾ ਨਹੀਂ ਹੈ, ਇਹ ਨਹੀਂ ਉਹ ਨਹੀਂ ਪਤਾ।
ਹਾਂ।
ਕੈਨੇਡਾ ਕੋਲ ਨਹੀਂ, ਮੇਰੀ ਫਾਈਲ ਥੋੜ੍ਹਾ ਟੈਕਨੀਕਲ ਪ੍ਰੋਬਲਮ ਆ ਗਈ, ਉਸ ਤੋਂ ਬਾਅਦ ਮੁੜ ਕੇ ਨਹੀਂ ਜਾਇਆ ਗਿਆ, ਮੈਂ ਤਾਂ ਲੋਕਡਾਊਨ ਲੱਗ ਗਿਆ, ਉਹ ਫਾਈਲ ਅਜੇ ਅੰਡਰ ਪ੍ਰੋਸੈਸ ਹੈ ਅਜੇ ਵੀ ਜੀ ਟੀ ਦੇ ਵਿੱਚ।
ਜਨਰਲ ਟ੍ਰੇਨਿੰਗ ਦੇ ਵਿੱਚ ਜਿਹੜੀ ਅਮਨ ਐਕਸਪ੍ਰੈਸ ਐਂਟਰੀ ਹੁੰਦੀ ਆ, ਉਹਦੇ ਵਿੱਚ ਹਜੇ ਉਹ ਫੈਸਲਾ ਫੂਸਲਾ ਨਹੀਂ ਹੋਇਆ, ਕਿਉਂਕਿ ਕੈਨੇਡਾ ਤੇ ਇੰਡੀਆ ਦੇ ਕੋਈ ਸੰਬੰਧ ਚੰਗੇ ਜਿਹੇ ਨਹੀਂ ਹੋ ਰਹੇ।
ਓਕੇ।
ਉਹਦੇ ਵਿੱਚ ਹਜੇ ਅੰਡਰ ਪ੍ਰੋਸੈਸ ਹੀ ਫਾਈਲ, ਠੀਕ ਹੈ, ਮਲਾਦ ਪੀ ਆਰ ਦੀ ਫਾਈਲ, ਉਹ ਥੋੜ੍ਹਾ ਟਾਈਮ ਲੱਗਦਾ, ਦੋ ਤਿੰਨ ਸਾਲ ਲੱਗ ਜਾਂਦੇ ਹੁੰਦੇ। ਤੋ ਇਹਨਾਂ ਚੱਕਰਾਂ 'ਚ ਫਾਈਲ ਹਜੇ ਲੇਟ ਹੀ ਹੈ, ਬਟ ਉਹ ਹਜੇ ਉੱਧਰ ਧਿਆਨ ਨਹੀਂ ਹੈਗਾ ਕੋਈ ਵੀ, ਕਿਉਂਕਿ ਪੈਸੇ ਚਾਹੀਦੇ ਆ। ਮੈਂ ਤਾਂ ਘਰੋਂ ਬੇਘਰ ਹਾਂ, ਮੈਂ ਪੈਸੇ ਵੀ ਨਹੀਂ ਲਾ ਸਕਦਾ ਆਪਣੇ।
ਹੂੰ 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 ਹੂੰ
ਠੀਕ ਹੈ, ਸੋ ਫਿਰ ਤਾਂ ਹੀ ਹੋਊਗਾ ਨਾ ਜੇ ਪੈਸਾ ਹੋਊਗਾ ਕੋਲ।
ਹੂੰ ਹੂੰ ਠੀਕ ਹੈ, ਕੱਲ੍ਹ ਨੂੰ ਪੇਸ਼ ਹੋ ਰਹੇ ਹੋ?
ਹਾਂਜੀ, ਦੇਖਦੇ ਹਾਂ ਬਈ ਕੀ ਬਣਦਾ।
ਠੀਕ ਹੈ ਬਾਈ, ਜਾਣਕਾਰੀ ਦੇਣ ਲਈ ਧੰਨਵਾਦ, ਸ਼ੁਕਰੀਆ।
Thank you.
Thank you, thank you, thank you.